ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਓਰੀਜਨਲ ਤੀਜੇ ਸੂਏ ਸੂੰਦੀ ਹੋਈ ਝੋਟੀ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੁਲਦੀਪ ਸਿੰਘ ਆ, ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਆ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਹਾਂਜੀ।
ਠੀਕ ਹੈ। Mobile number?
9646200515।
ਠੀਕ ਹੈ, ਇੱਕ ਵਾਰ ਹੋਰ ਬੋਲ ਦਿਓ ਜੀ।
9646200515।
ਠੀਕ ਹੈ ਜੀ, ਜ਼ਿਲ੍ਹਾ ਮੋਗਾ ਪੈ ਗਿਆ।
ਹਾਂਜੀ।
ਠੀਕ ਹੈ, ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ ਜੀ, ਕਿਵੇਂ ਸੂਏ ਸੂਰੀ ਜੀ?
ਇਹ ਤੀਜੇ ਸੂਏ ਸੂ ਰਹੀ ਹੈ ਜੀ।
ਤੀਜੇ ਸੂਏ।
ਹਾਂਜੀ।
ਠੀਕ ਹੈ ਜੀ, ਦਿਨ ਕਿੰਨੇ ਬਾਕੀ ਜੀ?
ਦਿਨ 10 ਤੋਂ 12 ਦਿਨ ਬਾਕੀ ਹੈ ਜੀ।
10 ਤੋਂ 12 ਦਿਨ ਬਾਕੀ ਹੈ।
ਹਾਂਜੀ।
ਠੀਕ ਹੈ ਜੀ, ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਗਿਆ ਜੀ।
14 ਲੀਟਰ, ਯਾਨੀ ਕਿ ਇਸ ਵਾਰ ਉਮੀਦ 15 ਤੋਂ 16 ਦੀ ਕਰਦੇ ਹਾਂ, ਪਲੱਸ ਹੀ ਆ।
ਹਾਂਜੀ, ਕਰਦੇ ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ, ਤਾਂ ਸਿੰਗੀ ਸੁੰਗੀ ਚੈੱਕ ਕਰੋ, ਐਨ ਇੱਕ ਨੰਬਰ ਆ। ਤੁਸੀਂ ਦੇਖ ਸਕਦੇ ਹੋ ਪਤਲੇ ਚਮੜੇ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ ਜਿੰਦ ਜਾਨ ਦੇ ਵਿੱਚ ਆ। ਥਣ ਵਗੈਰਾ ਦੇਖੋ ਤੁਸੀਂ, ਐਨ ਨਿਖੜਵੇਂ ਥਣ ਲੱਗੇ ਹੋਏ ਆ, ਪੋਲੀ ਝੂੜੀ ਦੇ ਵਿੱਚ ਆ ਗਈ। ਤੁਸੀਂ ਤੋਰਿਓ ਬਾਹਰ ਨੂੰ ਜੀ। ਅੱਠ ਫੁੱਟ ਵਗੈਰਾ ਤੁਸੀਂ ਦੇਖ ਸਕਦੇ ਹੋ, ਐਨ ਰਾਜੀ ਸਮੀ ਪਲੀ ਹੋਈ, ਜਿੰਦ ਜਾਨ ਦੇ ਵਿੱਚ ਆ। ਸਿਰਫ ਸੂਣ ਦੇ ਵਿੱਚ 10 ਤੋਂ 12 ਦਿਨ ਬਾਕੀ ਨੇ ਜੀ। ਪਿਛਲੇ ਸੂਏ 14 ਕਿਲੋ ਦਾ ਰਿਕਾਰਡ ਰਿਹਾ ਜੀ, ਇਸ ਵਾਰ 15 ਤੋਂ 16 ਦੀ ਬਾਈ ਉਮੀਦ ਕਰਦੇ। ਸਿੰਗੀ ਸੁੰਗੀ ਚੈੱਕ ਕਰੋ, ਐਨ ਇੱਕ ਨੰਬਰ ਆ, ਰਾਜੀ ਸਮੀ ਪਲੀ ਆ, ਪਤਲੇ ਚਮੜੇ ਦੇ ਵਿੱਚ ਆ ਗਈ। ਠੀਕ ਹੈ ਜੀ, ਮੁੱਲ ਕੀ ਕਰਦੇ ਵੀਰੇ ਆਪਾਂ ਇਹਦਾ?
ਮੁੱਲ ਵੀਰੇ ਫੋਨ ਤੇ ਹੀ ਕਰਾਂਗੇ ਜੀ।
ਵਾਜਬ ਹੋਊਗਾ ਜੀ?
ਹਾਂਜੀ, ਸਹੀ ਰੇਟ।
ਠੀਕ ਹੈ ਜੀ, ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
9646200515।
ਠੀਕ ਹੈ, ਪਿੰਡ ਰੌਂਤ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਪਿੰਡ ਰੌਂਤਾ, ਤਹਿਸੀਲ ਨਿਹਾਲ, ਹਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਠੀਕ ਹੈ ਜੀ।